ਕਹਿੰਦੇ ਜੀ ਅਫਵਾਹਾਂ ਤੇ ਯਕੀਨ ਨਾ ਕਰੋ, ਕਈ ਵਾਰੀ ਅੱਖੀਂ ਦੇਖੀਆਂ ਤੇ ਕੰਨੀਂ ਸੁਣੀਆਂ ਗੱਲਾਂ ਵੀ ਝੂਠ ਹੁੰਦੀਆਂ ਨੇ, ਪਰ ਕੰਨਾਂ ਦੇ ਕੱਚੇ ਲੋਕ ਕਿੱਥੇ ਮੰਨਦੇ ਆ। ਆਹ ਇੱਕ ਮੁੰਡੇ ਦਾ ਵਿਆਹ ਸੀ, ਖੁਸ਼ੀ-ਖੁਸ਼ੀ ਮੁੰਡਾ ਬਰਾਤ ਲੈ ਕੇ ਆਇਆ, ਬੜੀ ਧੂਮ-ਧਾਮ ਦੇ ਨਾਲ, ਬੈਂਡ ਵਾਜਿਆਂ ਦੇ ਨਾਲ ਬਰਾਤ ਆਈ ਤੇ ਲਾੜਾ ਮੰਡਪ ਤੇ ਬੈਠਾ ਉਡੀਕ ਕਰ ਰਿਹਾ ਸੀ ਕਿ ਮੇਰੀ ਲਾੜੀ ਆਵੇਗੀ ਤੇ ਸਾਡਾ ਵਿਆਹ ਹੋਵੇਗਾ। ਉਧਰੋਂ ਘਰ ਦੇ ਅੰਦਰ ਪੂਰਾ ਖੁਸ਼ੀ ਦਾ ਮਾਹੌਲ ਸੀ, ਕਿਉਂਕਿ ਘਰ ਦੇ ਅੰਦਰ ਜਿੱਥੇ ਮੁੰਡਾ ਬਰਾਤ ਲੈ ਕੇ ਗਿਆ ਸੀ, ਜਿਹੜੀ ਕੁੜੀ ਨੂੰ ਵਿਆਹੁਣ ਗਿਆ ਸੀ, ਉਹਨਾਂ ਅਸਲ ਵਿੱਚ ਦੋ ਭੈਣਾਂ ਦਾ ਵਿਆਹ ਸੀ, ਚਾਚੇ ਤਾਏ ਦੀਆਂ ਧੀਆਂ ਦਾ ਵਿਆਹ ਸੀ। ਤਾਂ ਪੂਰਾ ਪਰਿਵਾਰ ਜਿਹੜੀ ਦੂਸਰੀ ਕੁੜੀ ਸੀ ਉਹਦੇ ਵਿਆਹ ਵਿੱਚ ਰੁੱਝਿਆ ਹੋਇਆ ਸੀ ਤੇ ਕੁਝ ਹੀ ਟਾਈਮ ਬਾਅਦ ਬਸ ਤਿਆਰੀ ਕਰ ਰਹੇ ਸੀ ਪੂਜਾ ਦੀ ਤੇ ਇਹ ਮੁੰਡੇ ਦਾ ਵੀ ਵਿਆਹ ਹੋਣ ਵਾਲਾ ਸੀ। ਦੁਲਹਨ ਬਸ ਸਟੇਜ ਤੇ ਪਹੁੰਚਣ ਹੀ ਵਾਲੀ ਸੀ ਕਿ ਕਿਸੇ ਨੇ ਕਹਿ ਦਿੱਤਾ ਕਿ ਜਿਹੜੀ ਧੀਰਜ ਦੀ ਘਰ ਵਾਲੀ ਆ ਨਾ, ਉਹ ਤਾਂ ਮੈਂਟਲੀ ਅਪਸੈਟ ਆ, ਕਮਲੀ ਆ। ਤੇ ਧੀਰਜ ਨੂੰ ਜਦੋਂ ਇਹ ਗੱਲ ਸੁਣਾਈ ਦਿੱਤੀ ਤਾਂ ਫਟਾਫਟ ਉਹ ਬਰਾਤ ਲੈ ਕੇ ਉੱਥੋਂ ਨਿਕਲ ਗਿਆ। ਜਿਉਂ ਹੀ ਧੀਰਜ ਸਟੇਜ ਤੋਂ ਉਤਰਿਆ, ਉਹਨੇ ਆਪਣੇ ਜਿਹੜੇ ਬਰਾਤੀ ਆਏ ਹੋਏ ਸੀ ਉਹਨਾਂ ਨੂੰ ਕਹਿ ਦਿੱਤਾ ਕਿ ਚਲੋ ਆਪਾਂ ਚੱਲੀਏ, ਮੈਂ ਵਿਆਹ ਨਹੀਂ ਕਰਵਾਉਣਾ। ਤਾਂ ਬਰਾਤੀ ਵੀ ਹੈਰਾਨ ਸੀ, ਪਰ ਪਿੱਛੇ ਪਿੱਛੇ ਸਾਰਿਆਂ ਨੇ ਤੁਰ ਹੀ ਪੈਣਾ ਸੀ, ਕਿਉਂਕਿ ਜਦੋਂ ਲਾੜਾ ਹੀ ਚਲਾ ਗਿਆ ਤੇ ਬਾਕੀਆਂ ਨੇ ਕੀ ਕਰਨਾ ਸੀ? ਜਦੋਂ ਲਾੜਾ ਤੇ ਲਾੜੇ ਦਾ ਪਰਿਵਾਰ ਚਲਾ ਗਿਆ, ਉਧਰ ਜਿਹੜਾ ਦੂਸਰਾ ਪਰਿਵਾਰ ਸੀ ਉਹ ਦੂਜੀ ਕੁੜੀ ਦੇ ਵਿਆਹ ਵਿੱਚ ਮਸਤ ਸੀ। ਤਾਂ ਉਧਰ ਫਟਾਫਟ ਕਿਸੇ ਨੇ ਜਾ ਕੇ ਉਹਨਾਂ ਨੂੰ ਦੱਸਿਆ ਕਿ ਭਾਈ ਤੁਹਾਡੀ ਜਿਹੜੀ ਦੂਸਰੀ ਲੜਕੀ ਆ ਉਹਦੀ ਬਰਾਤ ਮੁੜੀ ਜਾ ਰਹੀ ਆ। ਪਰ ਪਰਿਵਾਰ ਵਾਲੇ ਹੈਰਾਨ ਹੋ ਗਏ ਕਿ ਅਸੀਂ ਤਾਂ ਇੱਧਰ ਉਹ ਕੁੜੀ ਦੇ ਵਿਆਹ ਦੀਆਂ ਪੂਜਾ ਦੀਆਂ ਤਿਆਰੀਆਂ ਕਰ ਰਹੇ ਹਾਂ ਤੇ ਉਹ ਕਿਉਂ ਚਲੇ ਗਏ? ਜਦੋਂ ਪਰਿਵਾਰ ਉੱਥੇ ਪਹੁੰਚਿਆ ਫਟਾਫਟ, ਉਦੋਂ ਤੱਕ ਲਗਭਗ ਜਿਹੜਾ ਲਾੜਾ ਸੀ ਤੇ ਉਹਦੇ ਨਾਲ ਦੇ ਪਰਿਵਾਰਕ ਮੈਂਬਰ ਸੀ ਉਹ ਚਲੇ ਗਏ। ਕੁਝ ਕੁ ਬਰਾਤੀ ਰਹਿ ਗਏ, ਪਰ ਉਹਨਾਂ ਨੂੰ ਕੋਈ ਮਾਮਲੇ ਦਾ ਪਤਾ ਨਹੀਂ ਸੀ, ਤਾਂ ਸਾਰੀ ਬਰਾਤ ਵਾਪਸ ਚਲੀ ਗਈ। ਤਾਂ ਪਰਿਵਾਰ ਵਾਲਿਆਂ ਨੇ ਫਿਰ ਪੁਲਿਸ ਕੋਲ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਕੀਤੀ ਕਿ ਸਾਡੀ ਤਾਂ ਕੁੜੀ ਸਜੀ ਧਜੀ ਰਹਿ ਗਈ ਤੇ ਮੁੰਡਾ ਜਿਹੜਾ ਹੈਗਾ ਬਰਾਤ ਲੈ ਕੇ ਫਰਾਰ ਹੋ ਗਿਆ, ਪਤਾ ਨਹੀਂ ਕਿਉਂ, ਵੀ ਸਾਨੂੰ ਕੋਈ ਕਾਰਨ ਵੀ ਨਹੀਂ ਦੱਸਿਆ। ਤਾਂ ਪੁਲਿਸ ਨੇ ਜਾ ਕੇ ਉਸ ਮੁੰਡੇ ਨੂੰ ਉਹਦੇ ਪਿੰਡ ਤੋਂ ਚੁੱਕ ਲਿਆ, ਕੁਝ ਹੋਰ ਉਹਦੇ ਰਿਸ਼ਤੇਦਾਰ ਚੁੱਕ ਲਏ, ਅਰੈਸਟ ਕਰ ਲਏ। ਤਾਂ ਜਦੋਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਪਤਾ ਲੱਗਾ ਤਾਂ ਉਹ ਅਗਲੀ ਸੁਬਾਹ ਜਿਹੜੇ ਮੁੰਡੇ ਦੇ ਰਿਸ਼ਤੇਦਾਰ ਸੀ ਉਹ ਥਾਣੇ ਪਹੁੰਚੇ, ਪੁਲਿਸ ਕੋਲੇ ਪਹੁੰਚੇ, ਉਹਨਾਂ ਤੋਂ ਪੂਰੇ ਮਾਮਲੇ ਦੀ ਜਾਣਕਾਰੀ ਲਈ ਕਿ ਤੁਸੀਂ ਇਹਨਾਂ ਨੂੰ ਕਿਉਂ ਅਰੈਸਟ ਕੀਤਾ। ਪੁਲਿਸ ਨੇ ਦੱਸਿਆ ਕਿ ਭਾਈ ਤੁਸੀਂ ਕੱਲ੍ਹ ਕੁੜੀ ਨੂੰ ਛੱਡ ਆਏ ਹੋ, ਵਿਆਹ ਕੇ ਲੈ ਕੇ ਨਹੀਂ ਆਏ, ਵਿਆਹ ਰੱਖਿਆ ਹੋਇਆ ਸੀ, ਤਾਂ ਇਸ ਕਰਕੇ ਇਹਨਾਂ ਨੂੰ ਅਰੈਸਟ ਕੀਤਾ। ਤਾਂ ਪੁਲਿਸ ਨੇ ਇਸ ਮਾਮਲੇ ਨੂੰ ਸੁਲਝਾਉਣਾ ਚਾਹਿਆ। ਪੁਲਿਸ ਨੇ ਮੁੰਡੇ ਵਾਲਿਆਂ ਨੂੰ ਪੁੱਛਗਿੱਛ ਕੀਤੀ ਕਿ ਤੁਸੀਂ ਕੁੜੀ ਨੂੰ ਕਿਉਂ ਛੱਡ ਕੇ ਆਏ ਹੋ? ਤਾਂ ਫੇਰ ਪੁਲਿਸ ਨੇ ਦੂਜੇ ਪਰਿਵਾਰ ਨਾਲ ਸੰਪਰਕ ਕੀਤਾ, ਕੁੜੀ ਵਾਲਿਆਂ ਨਾਲ ਸੰਪਰਕ ਕੀਤਾ ਵੀ ਭਾਈ ਕੁੜੀ ਥਾਣੇ ਵਿੱਚ ਲੈ ਕੇ ਆਓ, ਇਹਨਾਂ ਨੂੰ ਕਿਸੇ ਨੇ ਕਹਿਤਾ ਕਿ ਤੁਹਾਡੀ ਕੁੜੀ ਆ ਜਿਹੜੀ ਉਹ ਕਮਲੀ ਆ ਤੇ ਕਮਲੀ ਕੁੜੀ ਤੁਸੀਂ ਇਹਦੇ ਨਾਲ ਵਿਆਹ ਰਹੇ ਹੋ। ਤਾਂ ਪਰਿਵਾਰ ਵਾਲੇ ਜਿਹੜੀ ਕੁੜੀ ਦਾ ਨਾਂ ਆਰਤੀ ਦੱਸਿਆ ਜਾ ਰਿਹਾ ਉਹਨੂੰ ਲੈ ਕੇ ਥਾਣੇ ਪਹੁੰਚੇ। ਕੁੜੀ ਉਹ ਪੜ੍ਹੀ ਲਿਖੀ ਸੀ, ਸੋਹਣੀ ਸੁਨੱਖੀ, ਬਹੁਤ ਵਧੀਆ ਕੁੜੀ ਉਹਨਾਂ ਦੀ।
ਤਾਂ ਜਦੋਂ ਉਹ ਥਾਣੇ ਪਹੁੰਚੀ ਤਾਂ ਕੁੜੀ ਨੇ ਕੌਨਫੀਡੈਂਸ ਦੇ ਨਾਲ ਜੋ ਜੋ ਉਹਨਾਂ ਨੇ ਪੁੱਛਿਆ ਜਵਾਬ ਦਿੱਤੇ। ਤਾਂ ਕੁੜੀ ਨੇ ਵੀ ਸਮਝਾਇਆ ਕਿ ਭਾਈ ਮੈਂ ਕਮਲੀ ਨਹੀਂ ਗੀ। ਮੁੰਡੇ ਦੀ ਵੀ ਤਸੱਲੀ ਹੋਈ। ਫਿਰ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਮੈਂ ਕਿੱਡੀ ਮੂਰਖਤਾ ਕੀਤੀ, ਕਿੱਡੀ ਵੱਡੀ ਗਲਤੀ ਕੀਤੀ ਕਿ ਮੈਂ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕੀਤਾ। ਆਪ ਮੈਂ ਪਰਿਵਾਰ ਤੋਂ ਇਹ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਕੁੜੀ ਸਹੀ ਆ ਕਿ ਨਹੀਂ, ਤੇ ਨਾ ਹੀ ਮੈਂ ਇਹ ਕੋਸ਼ਿਸ਼ ਕੀਤੀ ਕਿ ਕੁਝ ਮਿੰਟ ਮੈਂ ਵੇਟ ਕਰਾਂ, ਕੁੜੀ ਮੇਰੇ ਸਾਹਮਣੇ ਹੀ ਆ ਜਾਣੀ ਆ, ਪੂਰੇ ਮਾਮਲੇ ਦਾ ਖੁਲਾਸਾ ਹੀ ਹੋ ਜਾਣਾ। ਫਿਰ ਮੁੰਡੇ ਵਾਲਿਆਂ ਨੇ ਮਾਫੀ ਮੰਗੀ ਕੁੜੀ ਵਾਲਿਆਂ ਤੋਂ, ਸੌਰੀ ਫੀਲ ਕੀਤੀ ਕਿ ਵਾਕਈ ਸਾਡੇ ਤੋਂ ਗਲਤੀ ਹੋਈ ਆ। ਫਿਰ ਪੁਲਿਸ ਨੇ ਦੋਵਾਂ ਧਿਰਾਂ ਦਾ ਰਾਜੀਨਾਮਾ ਕਰਵਾ ਕੇ ਤੇ ਉਹਨਾਂ ਦਾ ਫਿਰ ਵਿਆਹ ਕੀਤਾ। ਅਗਲੇ ਦਿਨ ਫਿਰ ਉਹ ਮੁੰਡੇ ਕੁੜੀ ਦਾ ਜਿਹੜਾ ਹੈਗਾ ਵਿਆਹ ਹੋਇਆ, ਫਿਰ ਉਸੇ ਓਨੀ ਧੂਮ-ਧਾਮ ਦੇ ਨਾਲ ਕੀਤਾ ਗਿਆ। ਤਾਂ ਇਹ ਜਿਹੜੀ ਘਟਨਾ ਇਹ ਇੱਕ ਸਿੱਖਿਆ ਦਿੰਦੀ ਆ ਕਿ ਭਾਈ ਐਵੇਂ ਆਲਤੂ ਫਾਲਤੂ ਗੱਲਾਂ ਤੇ ਯਕੀਨ ਨਾ ਕਰਿਆ ਕਰੋ, ਲੋਕਾਂ ਦੀਆਂ ਕਹੀਆਂ ਗੱਲਾਂ ਤੇ ਯਕੀਨ ਨਾ ਕਰੋ, ਹਰ ਮਾਮਲੇ ਨੂੰ ਆਪਣੇ ਪੱਧਰ ਤੇ ਪਰਖੋ ਤਾਂ ਫੇਰ ਉਹਦੇ ਤੇ ਕੋਈ ਫੈਸਲਾ ਲਓ। ਕੰਨਾਂ ਦੇ ਕੱਚੇ ਨਾ ਬਣੋ ਕਿ ਜਿਵੇਂ ਤੁਹਾਨੂੰ ਕਿਸੇ ਨੇ ਕੁਝ ਕਹਿ ਦਿੱਤਾ ਤੇ ਤੁਸੀਂ ਉਵੇਂ ਹੀ ਲਾਈ ਲੱਗ ਬਣ ਕੇ ਉਹਨਾਂ ਗੱਲਾਂ ਤੇ ਯਕੀਨ ਕਰੀ ਚੱਲੋ। ਕਦੇ ਵੀ ਲਾਈ ਲੱਗ ਨਹੀਂ ਬਣਨਾ ਚਾਹੀਦਾ। ਇਹ ਗੱਲ ਸੱਚੀ ਆ, ਬਿਲਕੁਲ ਸੱਚੀ ਆ ਕਿ ਕਈ ਵਾਰੀ ਅੱਖੀਂ ਦੇਖੀਆਂ ਤੇ ਕੰਨੀਂ ਸੁਣੀਆਂ ਗੱਲਾਂ ਦਾ ਸੱਚ ਵੀ ਕੁਝ ਹੋਰ ਹੁੰਦਾ। ਸਾਡਾ ਮਨ ਇਹ ਸਮਝ ਰਿਹਾ ਹੁੰਦਾ ਕਿ ਜਿਵੇਂ ਅਸੀਂ ਸੁਣੀਆਂ ਉਹ ਗੱਲਾਂ ਉਵੇਂ ਸਹੀ ਆ, ਪਰ ਉਹ ਹਕੀਕਤ ਨਹੀਂ ਹੁੰਦੀ। ਤੇ ਕਈ ਸਿਆਣੇ ਕਹਿੰਦੇ ਆ ਨਾ ਕਿ ਕਿਸੇ ਵੀ ਮਨੁੱਖ ਦੀ ਸ਼ਖਸੀਅਤ ਤੁਸੀਂ ਉਵੇਂ ਨਾ ਦੇਖੋ ਜਿਵੇਂ ਤੁਹਾਨੂੰ ਕਿਸੇ ਨੇ ਦੱਸਤੀ। ਕਈ ਵਾਰੀ ਸਾਡਾ ਨਜ਼ਰੀਆ ਕਿਸੇ ਮਨੁੱਖ ਪ੍ਰਤੀ ਕੋਈ ਤੀਜਾ ਇਨਸਾਨ ਬਣਾ ਦਿੰਦਾ ਕਿ ਇਹ ਇਨਸਾਨ ਤਾਂ ਗੰਦਾ। ਸਾਡੇ ਕੋਲੇ ਕੋਈ ਆ ਕੇ ਕਹਿ, ਅਸੀਂ ਕਿਸੇ ਤੀਜੇ ਬੰਦੇ ਨੂੰ ਜਾਣਦੇ ਨਹੀਂ, ਪਰ ਸਾਡੇ ਕੋਲੇ ਕੋਈ ਆ ਕੇ ਕਹਿ ਦਿੰਦਾ ਉਹ ਬੰਦਾ ਤਾਂ ਘਟੀਆ ਯਾਰ, ਉਹਦਾ ਤਾਂ ਕਿਰਦਾਰ ਆਏਂ ਆ, ਫਲਾਨਾ ਢਿਮਕਾ, ਉਹਦੇ ਬਾਰੇ ਨੈਗੇਟਿਵ ਗੱਲਾਂ ਕਰ ਜਾਂਦਾ। ਤੇ ਅਸੀਂ ਕਦੇ ਉਸ ਬੰਦੇ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ ਕਿ ਅਸਲ ਵਿੱਚ ਉਹ ਬੰਦਾ ਹੈ ਕਿਵੇਂ ਦਾ। ਅਸੀਂ ਜੋ ਸਾਨੂੰ ਤੀਜੇ ਬੰਦੇ ਨੇ ਦੱਸਿਆ ਉਹਦੀਆਂ ਗੱਲਾਂ ਤੇ ਯਕੀਨ ਕੀਤਾ ਤੇ ਦੂਜੇ ਬੰਦੇ ਨੂੰ, ਸਾਹਮਣੇ ਵਾਲੇ ਨੂੰ ਘਟੀਆ ਸਮਝਣ ਲੱਗ ਗਏ ਵੀ ਇਹ ਤਾਂ ਘਟੀਆ ਹੀ ਆ। ਪਰ ਕਈ ਵਾਰੀ ਉਹ ਬੰਦਾ ਬਹੁਤ ਵਧੀਆ ਇਨਸਾਨ ਹੁੰਦਾ ਤੇ ਸਾਡਾ ਨਜ਼ਰੀਆ ਕਿਸੇ ਤੀਜੇ ਬੰਦੇ ਨੇ ਉਹਦੇ ਪ੍ਰਤੀ ਸੈੱਟ ਕਰ ਦਿੱਤਾ ਹੁੰਦਾ। ਇਸ ਕਰਕੇ ਅਸੀਂ ਉਸ ਇਨਸਾਨ ਨੂੰ ਹਮੇਸ਼ਾ ਘਟੀਆ ਸਮਝਦੇ ਰਹਿੰਦੇ ਹਾਂ। ਜੇਕਰ ਤੁਸੀਂ ਕਿਸੇ ਬੰਦੇ ਨੂੰ ਜਾਣਨਾ ਤਾਂ ਖੁਦ ਜਾਣਨ ਦੀ ਕੋਸ਼ਿਸ਼ ਕਰੋ, ਕਿਸੇ ਦੀਆਂ ਕਹੀਆਂ ਕਹਾਈਆਂ ਗੱਲਾਂ ਤੇ ਯਕੀਨ ਨਾ ਕਰੋ। ਇਹ ਕਿਸੇ ਇਨਸਾਨ ਦੇ ਪੱਖ ਤੇ ਵੀ ਲਾਗੂ ਹੁੰਦੀ ਆ, ਕਿਸੇ ਇਨਸਾਨ ਨੂੰ ਜਾਣਨ ਵਾਸਤੇ ਵੀ ਤੇ ਕਈ ਤਰ੍ਹਾਂ ਦੀਆਂ ਹੋਰ ਗੱਲਾਂ ਵਾਸਤੇ ਵੀ ਇਹ ਜਿਹੜੀਆਂ ਚੀਜ਼ਾਂ ਨੇ ਇਹ ਲਾਗੂ ਹੁੰਦੀਆਂ। ਇਸ ਕਰਕੇ ਦੂਜੇ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਤੇ ਕਦੇ ਯਕੀਨ ਨਾ ਕਰੋ। ਯਕੀਨ ਕਰਨਾ ਤਾਂ ਪਹਿਲਾਂ ਚੀਜ਼ ਨੂੰ ਪਰਖੋ, ਪੜਤਾਲੋ, ਵਿਅਕਤੀ ਨੂੰ ਵੀ ਤੇ ਚੀਜ਼ ਨੂੰ ਵੀ, ਕਿਸੇ ਨੂੰ ਵੀ, ਤੇ ਫੇਰ ਉਹਦੇ ਤੇ ਯਕੀਨ ਕਰੋ।